ਪੈਣੀਆਂ ਗੋਲਡੀ ਸੁਖਵੀਰ ਤੇ ਨਾਲ ਭਿੰਦੇ ਦੋਨੋਂ ਹਣਾ, ਦੋਨੋਂ ਕਲਾਂ ਉਹਨਾਂ ਵੱਲੀਓ। ਸੀਚੇ ਵਾਲੀਆ ਵਾਹਿਗੁਰੂ, ਸੀਚੇ ਵਾਲੀਆ ਹੁੰਦਾ ਮੂਰੇ ਕਰਾ ਪਾਊ ਟਾਈਮ ਜਾਂ ਨਹੀਂ। ਆ ਨੰਬਰ ਸਿਰੇ ਦਾ ਫੜਦਾ ਗਿੱਟਾ ਹੋ ਗਿਆ ਮੂਰੇ। ਨਜ਼ਾਰਾ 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 ਨਜ਼ਾਰਾ, ਵੱਜ ਗਈ ਕੈਂਚੀ, ਫੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਆਓ ਸਾਹਮਣੇ, ਆਓ ਸਾਹਮਣੇ ਨੰਬਰ।
ਆ ਲੈ ਜਾ ਵਾਹਿ
ਪੰਜਾਬ ਰੋਡਵੇਜ਼ ਦੇ ਵਿੱਚ ਕਹਿੰਦੇ ਵੱਡੇ ਅਫਸਰ ਨੇ। ਆਓ ਕਹਿੰਦੇ ਬਾਪ ਦਾ ਨਾਂ, ਬੇਟੇ ਦਾ ਨਾਂ ਦੁਨੀਆ ਦੇ ਵਿੱਚ ਇਹ ਬਾਬੇ ਬਿਧੀ ਚੰਦ ਦੀ ਧਰਤੀ ਤੋਂ ਚੱਲ ਕੇ ਆਇਆ। ਅੰਬਾ ਅੰਬਾ ਹੋ ਗਈ ਆ।
ਅੰਬਾ। ਲੋਕ ਠੰਡੇ ਜੇ ਬੈਠੇ ਐ, ਲੋਕ ਕਹਿੰਦੇ ਵੀ ਸਵਾਦ ਲੈਣਾ, ਸਵਾਦ ਲੈਣਾ ਜੇ ਦੁੱਗਾ ਵਾਲਾ ਖੁੱਲਾ ਲੱਗ ਜੇ, ਖੁੱਲਾ ਲੱਗ ਜੇ, ਖੁੱਲਾ ਲੱਗ ਜੇ। ਪਰ ਰਵੀ ਰਵੀ ਅੰਬਾ ਰਵੀ ਅੰਬਾ ਰਵੀ ਅੰਬਾ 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 ਅੰਬਾ, ਖਿੱਚ ਖਿੱਚ ਅੰਬਿਆ, ਹੁਣ ਨੀ। ਆਓ ਅੜ ਗਿਆ, ਆਓ ਸਾਹੋ ਕੇ ਵਾਲਾ ਅੜ ਗਿਆ।
ਓ ਮੇਲਾ ਨੱਚ ਉੱਠਿਆ।
ਨੱਚ ਪਿਆ ਮੇਲਾ, ਨੱਚ ਪਿਆ ਮੇਲਾ, ਬਣ ਗਿਆ
ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ, ਆਓ ਜੇ ਕੋਈ ਸ਼ੱਕੀ ਲੱਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ। ਰੇਡ ਪੈ ਗਈ ਗੱਗੀ ਓਏ।
ਸਿਰਾ ਸਿਰਾ। ਆ ਰੈਫਰੀ ਬਣੇ ਫਿਰਦੇ ਆ।
ਸ਼ਮਸ਼ਪੁਰੀਆ ਕਬੱਡੀ ਕਬੱਡੀ ਕਬੱਡੀ, ਦੁੱਗਾ ਵਾਲਾ, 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 ਦੁੱਗਾ ਵਾਲਾ।
ਦੁੱਗਾ ਵਾਲਾ ਟੱਕਰ, ਮਹਿੰਗੀ ਟੱਕਰ। ਆ ਸਿਰਾ ਹੈ, ਆ ਸਿਰਾ, ਆ ਸਿਰਾ ਹੋ ਗਿਆ, ਆ ਸਿਰਾ ਹੋ ਗਿਆ। ਆ ਮੇਲਾ ਨੱਚ ਉੱਠਣਾ ਹੁਣ ਮੇਰੇ ਪੰਜਾਬੀ ਵੀਰੋ, ਦੁੱਗਾ ਵਾਲੇ ਦਾ ਸੁਲਤਾਨ ਨੂੰ ਜੱਫਾ
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਥੋੜਾ ਜਿਹਾ ਹੋ ਗਿਆ ਲੇਟ।
ਲੱਗ ਗਿਆ।